ਆਹ ਦੇਖ ਤੂੰ ਪੰਜਾਹ ਹਜ਼ਾਰ ਦੀ ਤਾਂ ਆਹ ਕੱਲੀ ਐ।
ਖੋਲ ਲਿਆ ਇੱਕ
ਆਹ ਭਾਅ ਪਸੰਦ ਕਰੋ।
ਬੱਚਾ ਦੇਖ ਤੂੰ।
ਬਾਈ ਕਾਕੇ, ਮੈਨੂੰ ਦੱਸੀ ਕੀ ਮੰਗਦਾ ਹੈ?
ਮੈਂ ਤਾਂ ਨੱਬੇ ਮੰਗਿਆ, ਤੂੰ ਦੱਸ ਹੁਣ ਕੀ ਕਹਿਣਾਗਾ।
ਸਹੀ ਰੇਟ 'ਚ ਵੇਚ ਲੈ ਯਾਰ।
ਹੈਂ?
ਲੈ ਬੱਕਰੀਆਂ ਦੇ ਸਾਨੂੰ ਪੰਜਾਹ ਹਜ਼ਾਰ ਦੀਆਂ ਵੀਰੇ।
ਆ ਜਾ ਕਾਲੇ।
ਨਹੀਂ
ਹੈਂ,
ਲੈ ਦੇ ਦੇਣੇ ਰਾਜੂ ਤੇਰੇ
ਨਹੀਂ ਨਹੀਂ, ਘੱਟ ਦੇ ਦੇ ਪੰਜ ਹਜ਼ਾਰ।
ਨਹੀਂ ਯਾਰ, ਫੇਰ ਤਾਂ ਚੱਲਣ ਚ ਫਾਇਦਾ।
ਪਚਾਸੀ ਦੀਆਂ। ਰਾਤ ਗਜਾਤੀ ਬੰਦਾ ਪੈਸੇ ਲਾਉਂਦਾ ਹੈ। ਦੇ ਜਾ ਪੱਠਾਂ ਪੂਰੀਆਂ ਤੇਰੀਆਂ ਪੈਂਹਠ ਹਜ਼ਾਰ ਦੀਆਂ ਦੇ, ਧੱਕਾ ਨਹੀਂ ਹੈਗਾ।
ਨਹੀਂ,
ਖੜ ਜਾ ਬਾਈ, ਆ ਜਾ ਆ ਜਾ, ਇਹ ਨਾ ਭੱਜ ਯਾਰ।
ਤੇ ਦਿਖਾ ਪਹਿਲਾਂ ਦੰਦ ਦਿਖਾ,
ਆ ਗੱਡੀ 'ਚ ਬੱਚੇ ਬੈਠੇ ਆ ਜੀ,
ਤਿੰਨਾਂ ਦੇ ਦੰਦ ਦੇਖ ਪਹਿਲਾਂ,
ਦੇਖੋ।
ਦੇਖੋ ਜੀ।
ਬਦਨ ਤਾਂ ਦਿਖਾਈ ਦਊ ਇਹ। ਠੀਕ ਹੈ, ਇਹਦੇ ਵੀ ਠੀਕ ਹੈ।
ਤਿੰਨਾਂ ਦੇ ਦੰਦ ਦਿਖਾ।
ਚੌਰ ਦੰਦ ਇਹ ਚਾਰ, ਇਹ ਪੂਰੇ, ਉਹ ਵੀ ਪੂਰੇ ਠੀਕ ਨੇ।
ਠੀਕ ਹੈ, ਝੋਲੇ ਖੋਲ, ਝੋਲੇ ਖੋਲ, ਫੇਰ ਸੌਦਾ ਹੋਊ।
ਸਾਰਾ ਕੁਝ ਕਰਾਂਗੇ, ਨਿਗਾਹ ਮਾਰ ਕੇ ਧਾਰਾਂ ਮਾਰਾਂਗੇ,
ਅਜੀ ਨਾ ਅਜੀ ਤੇਰੇ ਵਰਗੇ ਨੂੰ ਮਾੜੀ ਟੇਢੀ ਕਰ। ਹਾਂ,
ਧਾਰਾਂ ਮਾਰਾਂਗੇ ਬਾਈ।
ਮੈਨੂੰ ਵੀ ਦੇਖਣ ਦੇ। ਮਾਰ ਦੇ ਕੇ ਧਾਰ ਮਾਰ ਦੇ,
ਮਾਰੀ ਕਾਕੇ ਧਾਰਾਂ, ਰੋਟੀਆਂ ਤਾਂ ਠੀਕ ਨੇ ਇਹਨਾਂ ਦੀਆਂ। ਫਿਰ ਦੂਏ ਚੋਂ ਵੀ, ਦੂਏ ਚੋਂ ਵੀ ਠੀਕ ਹੈ।
ਕਾਕੇ ਧਾਰਾ ਮਾਰ ਦੇ।
ਛੱਡ ਦੇ ਇੱਧਰਲੀ ਦਾ, ਦੋਵਾਂ ਚੋਂ
ਚੱਲ ਚੱਲ ਚੱਲ, ਠੀਕ ਹੈ।
ਠੀਕ ਹੈ।
ਇੱਧਰ ਆ ਜਾ। ਆ ਜਿਹੜੀ ਜੀਵਨ ਆ ਜੀਵਨ ਵਰਗੇ ਇਹਦੀਆਂ ਵੀ ਮਾਰ ਦੇ ਧਾਰਾਂ।
ਇਹਦਾ ਮਾਰ ਡੱਬੀ ਦਾ ਠੀਕ ਹੈ।
ਖੜਿਆ ਆ ਜੀਵਨ ਤੋਂ ਆ ਬੱਕਰੀ ਨਹੀਂ ਹਲਦੀ, ਆਏ ਨਹੀਂ ਹੋਈ ਇਹ ਤੋਂ।
ਬਾਰੇ ਚਲੇ।
ਪਾ ਦੇ ਝੋਲੇ ਦਾ ਲੋਟ ਨੇ।
ਪਾ ਦੇ
ਹਾਂ ਚੰਗੀਆਂ ਨੇ ਤਿੰਨੇ ਕੰਨਾਂ ਦੀਆਂ ਸੁਣਾਉਂਦੀਆਂ।
ਬੱਚੇ, ਲਿਆ ਕੱਢ ਕੇ,
ਬੱਚੇ ਹੋਏ ਵੀ
ਉਹ ਤਾਂ ਖੜ ਜਾ ਜੀ ਕਾਕੇ।
ਬੱਚੇ ਕੱਢ ਕੇ ਲਿਆ ਇਹਨਾਂ ਦੇ।
ਹਾਂਜੀ।
ਬਈ ਕੈ ਰੁਪਈਆਂ ਦੀਆਂ ਨੇ ਇਹ ਤਿੰਨੇ, ਹਿਸਾਬ ਨਾਲ ਦੱਸੀ ਕੋਈ ਊਈਂ ਨਾ ਡਰਾ ਦੀ, ਤੇਰੇ ਮੁੱਲ ਨੇ ਤਕੜੇ,
ਹਿਸਾਬ ਦਾ ਮੁੱਲ ਕਰੀ ਵੀਰ ਬਣ ਕੇ।
ਨਾ ਉਹ ਜਾ,
ਮੈਨੂੰ ਪਤਾ ਤੇਰਾ
ਉਹ ਨਹੀਂ ਕੋਈ ਤਕੜੇ ਨਹੀਂ, ਆਪਣਾ ਬਾਹਰ ਨਹੀਂ ਆਪਾਂ ਤੋਂ, ਆਪਾਂ ਚੀਜ਼ ਦਾ ਮੁੱਲ ਲਾਵਾਂਗੇ ਯਾਰ।
ਬਾ ਬਾਹਰ ਨਹੀਂ ਫੇਰ ਠੀਕ ਹੈ।
ਇਹਨੂੰ ਪਰਾਂ ਕਰ ਯਾਰ।
ਦੇਖ ਲਓ ਜੀ ਬੱਕਰੀਆਂ।
ਦੱਸ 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 ਦੱਸ,
ਤਿੰਨਾਂ ਦਾ ਪੱਕਾ ਜਿਹਾ ਮੁੱਲ ਹੀ ਦੱਸਾਂ, ਨੱਬੇ ਹਜ਼ਾਰ।
ਪੱਕਾ ਜਾ, ਜਾਇਜ਼ ਜਾ। ਕਿੰਨਾ
ਨੱਬੇ
ਦੁੱਗਣਾ ਹੀ ਮੰਗ ਕੇ ਖੜ ਗਿਆ ਤੂੰ ਤਾਂ।
ਹੈ ਕਰੜੇ ਮੁੰਡੇ ਦੇ।
ਫਿਰ ਦੱਸ,
ਤੂੰ ਦੱਸ ਦੇ ਜੇ ਕੋਈ, ਮੈਂ ਤਾਂ ਹੁਣ ਮੰਗਣਾ
ਤੂੰ ਕਹਿੰਦਾ ਆਪਾਂ ਤੋਂ ਬਾਹਰ ਨਹੀਂ ਹੈ ਇਹ। ਉਹ ਬੱਚੇ ਤਾਂ ਦਿਖਾ ਦੇ ਬਾਈ ਪਹਿਲਾਂ,
ਲਾਉਣੇ ਤਾਂ ਪੂਰੀ ਆ।
ਬੱਚੇ ਦਿਖਾ ਯਾਰ ਪਹਿਲਾਂ।
ਗੱਡੀ ਕੱਢ ਤੂੰ ਓਏ।
ਪਹਿਲਾਂ ਬੱਚੇ ਤਾਂ ਦੇਖੀਏ।
ਬੱਚੇ ਆ ਗਏ।
ਰਾਜੂ ਐਵੇਂ ਨਾ ਗੱਲ ਕਰ ਤੂੰ ਇਹਦੇ। ਆਹ ਦੇਖ ਤੂੰ ਪੰਜਾਹ ਹਜ਼ਾਰ ਦੀ ਤਾਂ ਆਹ ਕੱਲੀ ਐ।
ਖੋਲ ਲਿਆ ਇੱਕ।
ਆਹੋ,
ਆਹਾ ਦੇਖ ਆਡੇ ਦੇ
ਹੋਰ ਤੂੰ ਮੈਨੂੰ ਫੜਾ ਤੇ ਆ ਗਏ ਬੱਚੇ।
ਫੜਾ ਤੇ ਉਹਦੀ ਜਿੰਦ ਨਹੀਂ ਜਾਨ ਨਹੀਂ ਵਿੱਚ, ਤੂੰ ਮੁੱਲ ਕਰੀ ਜਾਂਦਾ।
ਆਪ ਚਿੱਟੀ ਪੱਠ, ਚਿੱਟੀ ਪੱਠ ਇਹਦੀ ਆ ਤੇ
ਓਏ ਉਹੀ ਤਾਂ ਮੈਂ
ਚਿੱਟੀ
ਆ ਕਾਲੀ ਡੱਬੀ ਇਹਦੀ ਆ।
ਕਹਿਣਾ,
ਕਾਲੀ ਸ਼ੇਰੀ ਦੀ ਐ, ਚਿੱਟੀ ਇਹਦੀ ਐ।
ਇਹਦਾ ਬੱਕਰਾ ਆਉਂਦਾ।
ਇਹਦਾ ਬੱਕਰਾ ਦਿਖਾ।
ਉਹ ਤਾਂ ਆਪ ਹੀ।
ਕੱਢੀ ਓਏ।
ਲੈ ਕੰਨ ਤੂੰ ਫੜਾ ਓਏ।
ਓਏ ਲਿਆਈ ਬਾਈ,
ਆ ਗਿਆ, ਆ ਗਿਆ।
ਕੋਈ ਨੀ।
ਹਾਂ,
ਆ ਲਓ ਜੀ। ਕੋਣ ਦੱਸ ਦੇ।
ਆ ਤਾਂ
ਆ ਬੱਚਾ ਇਹਦਾ ਹੈਗਾ।
ਹਾਂ
ਲਓ ਜੀ, ਆਹ ਕੁਛ ਹੈਗਾ।
ਇਹਦਾ, ਹਾਂ ਇਹਦਾ ਨਹੀਂ, ਬੱਚੇ ਵਧੀਆ ਨੇ, ਕੰਮ ਨਹੀਂ।
ਫੜ ਲਾ ਚੁੰਬੂਗਾ।
ਪੀ ਲੈ ਪਾਣੀ ਵਿੱਚ ਅੰਦਰ ਨੂੰ ਤਾਂ ਚੱਲ ਹੈ ਪਰਾਂ ਵੀ ਬਾਈ ਹੋਏ ਬੜਾ ਕਾਕੇ ਨਾ ਕਿਤੇ ਤਕੜਾ ਬੰਦਾ ਉਹੀ ਨਾ ਮਾਰਦੇ
ਰਾਜੂ ਅੰਦਰ ਆ, ਇੱਥੋਂ ਹੀ ਨਾ ਡਿੱਗ ਪਈ। ਅੰਦਰ ਆ, ਪਿਆ ਦੇ ਪਿਆ ਦੇ ਕੋਲ ਲਗਾ ਕੇ ਦੱਸ ਯਾਰ
ਦੱਸ ਦੇ, ਤੁਸੀਂ ਦੱਸ ਦੇ।
ਕੁੱਟ ਕੇ।
ਕੀ ਕੀ ਮੁੱਲ ਕੀ ਕੀਤਾ ਹੈਗਾ।
ਮੈਂ ਤਾਂ ਤੀਹ ਤੀਹ ਕੀਤਾ, ਤੁਸੀਂ ਲਾਉਣਾ।
ਅੰਦਰ ਤੂੰ ਤਾਂ ਮਗਰ ਨੂੰ ਡੇਗਦਾ ਸਾਨੂੰ।
ਓਏ ਇਹਨੂੰ ਫੜ ਲੈ ਪੁੱਤ ਓਏ।
ਕੋਈ ਨਹੀਂ, ਆਪਾਂ ਆਪਦਾ ਮੁੱਲ ਲਾਉਣਾ ਜੀ।
ਬਾਈ ਪਸੰਦ ਨੇ ਲਾਣੇਦਾਰੋ
ਭਾ ਪਸੰਦ ਆਊਗਾ ਜੀ, ਬੱਕਰੀਆਂ ਪਸੰਦ ਆ। ਭਾ ਭਾ ਸੈੱਟ ਕਰੋ, ਭਾ ਪਸੰਦ ਨਹੀਂ ਹੈ, ਰੇਟ ਨਹੀਂ ਪਸੰਦ।
ਹੈ ਲਾਣੇ ਖਰਜਾ ਯਾਰ, ਮੈਨੂੰ ਕੀ ਕਹਿੰਦੇ ਹੋ ਜੀ?
ਆ ਬੈਠੇ ਨੇ ਇੱਧਰ,
ਨਹੀਂ ਬੱਕਰੀਆਂ ਪਸੰਦ ਨੇ ਤੰਨੇ,
ਕੋਈ ਨਹੀਂ, ਭਾ ਤਾਂ ਕਰਾਂਗੇ ਆਪਾਂ। ਬੱਕਰੀਆਂ ਪਸੰਦ ਹੈ, ਹਾਂ ਭਾ ਪਸੰਦ ਕਰੋ।
ਪਸੰਦ ਨੇ ਬਾਈ। ਕਾਕੇ ਮੈਨੂੰ ਦੱਸੀ ਕੀ ਮੰਗਦਾ,
ਮੈਂ ਤਾਂ ਨੱਬੇ ਮੰਗਿਆ, ਤੂੰ ਦੱਸ ਹੁਣ ਕੀ ਕਹਿਣਾਗਾ।
ਸਹੀ ਰੇਟ 'ਚ ਵੇਚ ਲੈ ਯਾਰ।
ਤੂੰ ਸਹੀ ਲਾ ਦੇ।
ਮੈਂ ਤਾਂ ਕਹਿੰਦਾ ਪੰਤਾਲੀ ਹਜ਼ਾਰ ਦੀਆਂ ਦੇ ਦੇ ਫਿਰ, ਜੇ ਤੂੰ ਨੱਬੇ ਮੰਗਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ।
ਸਹੀ ਗੱਲ ਹੈ, ਬਿਲਕੁਲ ਸਹੀ ਹੈ,
ਅਸੀਂ ਕਿਹੜਾ ਤੇਰਾ ਗੁੱਸਾ ਕਰਦੇ
ਚਾਲੀ ਲਾ ਭਾਵੇਂ, ਕਿਉਂ ਵੀ ਮੇਲਾ।
ਠੀਕ ਹੈ। ਫਿਰ ਕਾਲੇ ਅੰਦਰ ਆ, ਤੂੰ ਆ ਇੱਧਰ। ਮੈਨੂੰ ਪਤਾ ਕਾਕੇ ਨਾਲ ਨਹੀਂ ਬਣਨਾ ਸੌਦਾ, ਤੂੰ ਆ ਜਾ,
ਯਾਰ?
ਐ ਹੱਥ ਛੱਡ ਦੇ ਨਾ ਯਾਰ ਰਾਜੂ, ਐਂ ਕਿਉਂ ਕਰਦਾ ਹੁੰਦਾ ਯਾਰ, ਵੱਡਾ ਭਰਾ ਹੈ ਤਾਂ।
ਕਾਕੇ ਤੋਂ ਇੱਕ ਤਾਂ ਊਂ ਡਰ ਲੱਗਦਾ।
ਹੈਂ?
ਲੈ ਬੱਕਰੀਆਂ ਦੇ ਸਾਨੂੰ ਪੰਜਾਹ ਹਜ਼ਾਰ ਦੀਆਂ ਵੀਰੇ।
ਆ ਜਾ ਕਾਲੇ।
ਨਹੀਂ
ਹੈਂ,
ਲੈ
ਨਹੀਂ ਨਹੀਂ ਫਰਕ ਵਾਲਾ
ਨਹੀਂ ਨਹੀਂ ਨਹੀਂ
ਹੋਰ ਕਿੰਨੇ ਦੀਆਂ?
ਨਹੀਂ,
ਇੱਕ ਸਾਨੂੰ ਇੱਕੋ ਹੀ ਦੱਸ ਦੇ, ਨਵੇੜ ਦੇ ਜਾਇਜ਼ ਵੀ ਕਿੰਨੇ ਦੇਣੇ ਰਾਜੂ ਤੇਰੇ?
ਘੱਟ ਦੇ ਦੇ ਪੰਜ ਹਜ਼ਾਰ।
ਨਹੀਂ ਯਾਰ, ਫੇਰ ਤਾਂ ਚੱਲਣ ਚ ਫਾਇਦਾ, ਟਾਈਮ ਨਾ ਖਰਾਬ ਕਰ, ਨਹੀਂ ਬਣਨੀ ਗੱਲ।
ਪਚਾਸੀ ਦੀਆਂ। ਖਰਜਾ ਮਾਰਾ ਜਾਏ ਨਾ ਭੱਜ, ਮੰਗਣ ਦੇ ਦੀ ਚੀਜ਼ ਹੈ। ਇਹਨੂੰ ਵੀ ਪੱਕਾ ਮੁੱਲ ਲਾ ਕੇ ਮੈਂ ਫੇਰ ਤੁਰੂ, ਮੈਂ ਐਡਾ ਕੱਚੇ ਪੈਰੀ ਨਹੀਂ ਤੁਰਨ ਵਾਲਾ ਹੈਗਾ।
ਚੱਲ ਛੱਡ ਦੇ ਪੈਂਤੀ ਛੱਡ ਦੇ।
ਪੱਠਾਂ ਤੇ ਦੇਖ ਕੇ ਮੁੱਲ ਲਾਉਂ, ਜਿਵੇਂ ਜਾਤ ਦੀਆਂ ਪੱਠਾਂ ਨੇ। ਜਾਤ ਕਜਾਤੀ ਬੰਦਾ ਪੈਸੇ ਲਾਉਂਦਾ, ਬੇਜਾਤ ਤੋਂ ਤਾਂ ਆਪਾਂ ਘਰਾਣੇ ਦੀ ਕੁੜੀ ਵੀ ਨਹੀਂ ਲੈਂਦੇ ਬਿਨਾਂ ਉਸ ਤੋਂ ਵੀ ਕਹੇ ਜੀ ਨਸਲ ਦੀ ਹੈ।
ਸਹੀ ਸਹੀ ਹੈ, ਸਹੀ ਹੈ ਗੱਲ, ਸਿਆਣੀ ਹੈ ਗੱਲ ਤੇਰੀ।
ਇਹ ਸਭ ਕੁਝ ਹੁੰਦਾ ਹੁੰਦਾ। ਲੌਰਾ ਕਰ ਕਾਕੇ, ਮੈਂ ਤੇਰੇ ਨਾਲ ਪਕਾਈ ਨਹੀਂ ਮਾਰਦਾ ਹੈਗਾ।
ਕੋਈ ਗੱਲ ਨਹੀਂ, ਦੱਸ ਦੇ।
ਪੱਠਾਂ ਪੂਰੀਆਂ ਤੇਰੀਆਂ ਪੈਂਹਠ ਹਜ਼ਾਰ ਦੀਆਂ ਦੇ, ਧੱਕਾ ਨਹੀਂ ਹੈਗਾ, ਧੱਕਾ ਨਹੀਂ ਕਰਿਆ ਤੇਰੇ ਨਾਲ ਨਾ।
ਹਾਂ ਹਾਂ ਨਹੀਂ ਨਹੀਂ, ਮੈਨੂੰ ਪਤਾ ਨਹੀਂ
ਸਾਡੇ ਇੱਕੀ ਇੱਕੀ ਤੋਂ ਉੱਤੇ ਪੈ ਗਈਆਂ।
ਨਹੀਂ ਮੈਨੂੰ ਪਤਾ।
ਮੈਂ ਕੱਚੀ ਗੱਲ ਨਹੀਂ ਤੇਰੇ ਨਾਲ ਕਰੀ।
ਇੱਕ ਪਾਸਾ ਲਿੱਸੀ ਜ਼ਰੂਰ ਹੈ, ਤੈਨੂੰ ਪਤਾ ਹੀ ਹੈ ਤਾਂ।
ਲਿੱਸੀ
ਕਾਕੇ ਹੁਣ ਟਾਈਮ ਸੰਭਾਲ, ਵਧੀਆ ਮੁੱਲ ਲਾਇਆ ਨੇ ਬਸ ਜਿਹੜਾ ਲਾਤਾ ਜਾਇਜ਼।
ਨਹੀਂ
ਖੜ ਜਾ ਬਾਈ, ਆ ਜਾ ਆ ਜਾ, ਇਹ ਨਾ ਭੱਜ ਯਾਰ। ਉਹ ਵੀ ਜ਼ਿਮੀਂਦਾਰ ਦਾ ਪੁੱਤ ਹੈ, ਉਹਨੂੰ ਖੜਾ ਕੇ ਜਾਊਂ, ਉਹਦਾ ਕੋਈ ਮੁੱਲ ਮਾਲ ਨਹੀਂ ਲਿਆ। ਇਹ ਵੇਚਣ ਆਪਦੀਆਂ ਘਰ ਦੀਆਂ ਬੱਕਰੀਆਂ, ਹੋਟਲ ਆਤੀ ਦਾ ਸੜਕ ਦੇ ਉੱਤੇ।
ਸੀ ਵੱਡੇ ਭਾਈ ਪਾਲੀ ਭੱਜ ਗਿਆ।
ਆ ਲੱਸੀ ਵਾਲੀ ਆ ਰਾਜੂ, ਤੂੰ ਕੁਛ ਆ ਦੇਖ,
ਪਾਲੀ ਭੱਜ ਗਿਆ ਇਹਦਾ, ਰੱਖੀਆਂ ਹੋਈਆਂ ਨੇ ਇਹਦੀਆਂ।
ਪਾਲੀ ਹੈ ਨਹੀਂ ਹੁਣ ਘਰੇ
ਭਾਰੀ ਭੱਜ ਗਿਆ ਇਹਦਾ, ਇਹ ਸਾਨੂੰ ਵੀ ਪਤਾ ਹੈ।
ਜੈ ਲਾ ਤੇ ਜਾਇਜ਼,
ਖਰਜਾ ਮਾੜਾ ਮੋਟਾ ਮੈਨੂੰ ਭਜਾ ਲਾਂਦੇ ਨੂੰ। ਲੈਵਰਾਂ ਕਰ ਕਾਕਿਆ, ਦੇਈ ਨਾ ਦੇਈ ਬਾਈ, ਉਹ ਮਰਜ਼ੀ ਤੇਰੀ ਆ, ਪਰ ਸਾਡੀ ਨਹੀਂ ਹੈਗੀ। ਦੋ ਘੜ ਸੱਤਰ ਦੀਆਂ ਵੇਚਤੀਆਂ।
ਨਹੀਂ ਨਹੀਂ ਭਾਈ, ਨਹੀਂ ਨਹੀਂ
ਕਿਉਂ ਕਿਉਂ ਕਿਉਂ?
ਆ ਜਾ ਬਸ
ਨਹੀਂ ਮੈਂ ਕਿਹਾ ਉਹ ਨਹੀਂ ਨਹੀਂ ਯਾਰ।
ਕਾਕੇ, ਠੀਕ ਆ।
ਪੂਰੀਆਂ ਸੱਤਰ ਦੀਆਂ ਹੋ ਗਈਆਂ, ਜਾ ਛੱਡ ਪਰੇ। ਦੇਖ ਬਾਈ ਆ ਜਾ। ਹਾਂ ਭੱਜਣ ਤੈਨੂੰ ਮੈਂ ਵੀ ਨਹੀਂ ਦਿੰਦਾ ਹੈਗਾ।
ਚੱਲ ਕੋਈ ਨਹੀਂ ਰਾਜੂ, ਤੇਰਾ ਮਾਨ ਰੱਖਿਆ,
ਮਾਂ ਵਾਲੀ ਗੱਲ ਨਹੀਂ, ਤੂੰ ਛੱਡ ਮਾਂ ਨੂੰ, ਉਹਨਾਂ ਦੀ ਇੱਜ਼ਤ ਕਰ, ਉਹਨਾਂ ਦੀ ਕਰ ਇੱਜ਼ਤ।
ਕੋਈ ਗੱਲ ਨਹੀਂ।
ਤਿੰਨ ਬੱਚੇ ਨੇ।
ਤਿੰਨ ਦਾ
ਤਿੰਨ ਬੱਚੇ।
ਆਸੇ ਕਾਕੇ ਸਾਈ ਦਾ ਆ ਗਿਆ।
ਤਿੰਨਾਂ ਨਾਲ ਤਿੰਨ ਹੀ ਬੱਚੇ ਆ, ਬੱਚੇ ਤਾਂ।
ਆ ਲਿਖੋ ਜੀ, ਆ ਜਾਓ ਉਰੇ, ਕੁਰਸੀ ਤੇ ਆ ਜਾ ਰੇ।
ਕਾਕਾ ਜੀ, ਕਾਕਾ ਲਹਿਰਾ ਬੇਗਾ ਆ ਜਾਓ ਅੰਦਰ ਆ ਕੇ ਲਿਓ ਸਾਨੂੰ।
ਕਾਕਾ ਲਹਿਰਾ ਬੇਗਾ।
ਠੀਕ ਹੈ, ਵਧੀਆ ਜੀ ਵਧੀਆ, ਬਹੁਤ ਵਧੀਆ ਵਧੀਆ ਵਧੀਆ।
ਆ ਗਿਆ, ਆ ਗਿਆ, ਆ ਗਿਆ।
ਖੁਸ਼ ਹੋ ਕੇ ਆਪਾਂ ਪਸ਼ੂ ਦੇਵਾਂਗੇ ਬਾਈ।
ਹੁਣ ਆਪਾਂ ਇਕੱਠੀਆਂ ਕਰ ਲਓ ਬਾਈ ਜੀ, ਫਿਰ ਨਾ ਆਪਾਂ ਨਾਲ ਉਲਝ ਨਾ ਜਾਵੇ ਕੰਮ।
ਹਾਂ ਬਤਾ।
ਅ- ਅੰਦਰ ਆ ਜਾਓ ਤੁਸੀਂ, ਇੱਥੇ ਬਹਿ ਜਾਓ, ਸ਼ਾਮੇ ਆ ਜਾਓ।
ਨਹੀਂ ਚੱਲ ਇੱਕ ਸੌਦਾ ਉਧਰ ਰਾਮੂ ਤੋਂ ਹੋਰ ਦਵਾ।
ਖੜ ਜਾ ਯਾਰ, ਰਾਮੂ ਵਾਲਾ ਵੀ ਲੈ ਲਾਂਗੇ ਆਪਾਂ, ਕਿਸੇ ਦੇ ਨਹੀਂ ਛੱਡਦੇ ਜਿਹੜੇ ਨੇ ਫਿੱਟ ਆਉਣਗੀਆਂ, ਉਲਝ ਜੂ ਕੰਮ।
ਨਹੀਂ ਹੁਣ ਦੀਆਂ ਮੇਰੇ ਤਾਂ ਯਾਦ ਨੇ।
ਜਾਂ ਤਾਂ ਵੀਡੀਓ ਵੀ ਬਣੀ ਪਿਆ, ਫਿਰ ਟਾਈਮ ਹੋਊਗਾ ਜਿਹੜਾ ਗੂਗਲ ਪੇ ਕਈ ਵਾਰੀ ਟਾਈਮ ਲੱਗਦਾ ਹੁੰਦਾ, ਇੱਥੇ ਰੇਂਜ ਰੇਂਜ ਨਹੀਂ ਬਣਦੀ।
ਕਿਵੇਂ ਉਲਝ ਜਾਣਗੇ? ਓਏ ਕਰਾ ਦਾਂਗੇ, ਕਰਾ ਦਾਂਗੇ,
ਹਾਂ, ਆਈ ਹੋਣਾ।
ਕਰਾ ਦਾਂਗੇ, ਕਰਾ ਦਾਂਗੇ। ਲਿਖਾਉਣੀਆਂ ਵੀ ਨੇ ਇਹ, ਸਾਰਾ ਕੁਝ ਕਰਾ ਦੂੰ ਮੈਂ ਇਕੱਠਾ।
ਫਿਰ ਉਹੀ ਤਾਂ ਗੱਲ ਹੈ, ਹੋਰ ਮੈਂ ਕਹਿੰਦਾ ਗਾ।